ਮੈਂ ਤੁਹਾਨੂੰ ਅਰਦਾਸ ਕਰਨ ਦਾ ਤਰੀਕਾ ਦੱਸਦਾ। ਸਿੱਧ ਪੱਧਰੀ ਅਰਦਾਸ ਕਰੋ, ਬਲ ਵਿੰਗ ਨਹੀਂ ਪਾਣਾ। ਮਹਾਰਾਜ ਤੁਹਾਡੇ ਦਰ ਤੇ ਆਏ ਆ, ਤੁਸੀਂ ਕਰਨਾ। ਮਹਾਰਾਜ ਤੁਸੀਂ ਕਰਨਾ, ਤੁਹਾਡੀ ਕਿਰਪਾ ਹੋਣੀ ਹੈ, ਮੈਨੂੰ ਨਹੀਂ ਪਤਾ। ਮੈਂ ਤਾਂ ਤੁਹਾਡੇ ਦਰ ਤੇ ਆਇਆ, ਮੈਂ ਤਾਂ ਗਰੀਬ ਆ ਮਹਾਰਾਜ, ਮੈਨੂੰ ਪਤਾ ਤੁਸੀਂ ਕਰ ਸਕਦੇ ਹੋ, ਫਿਰ ਕਰ ਦਿਓ ਮਹਾਰਾਜ। ਆਪ ਜੀ ਕਿਰਪਾ ਕਰੋ, ਸਿੱਧ ਪੱਧਰੀ ਅਰਦਾਸ ਕਰੋ, ਜਲਦੀ ਕੰਮ ਹੋ ਜਾਣਾ।
ਚਲੋ ਜੀ ਵਾਹਿਗੁਰੂ।
ਹਾਂ, ਜਾਪ ਕਰੀ ਚੱਲੋ। ਜਿਹੜਾ ਮਨ ਹੈ ਇਹ ਤਾਂ ਲੱਗਦਾ ਜੇ ਆਪਣਾ ਧਿਆਨ ਗੁਰੂ ਵੱਲ ਹੋਵੇ। ਜਿਹੜਾ ਪਿੱਛੇ ਸਰੂਪ ਮਹਾਰਾਜ ਦਾ ਲਾਇਆ ਗੁਰੂ ਨਾਨਕ ਸਾਹਿਬ ਦਾ, ਮਹਾਰਾਜ ਦਾ ਧਿਆਨ ਧਰੋ। ਮਹਾਰਾਜ ਦਾ ਧਿਆਨ ਧਰ ਕੇ ਜਾਪ ਕਰਨਾ ਸ਼ੁਰੂ ਕਰ ਦਿਓ। ਹੌਲੀ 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 ਸਮਾਂ ਪਾ ਕੇ ਮਹਾਰਾਜ ਜਦੋਂ ਮਿਹਰ ਹੋਈ, ਆਪੇ ਤੁਹਾਡਾ ਮਨ ਸ਼ਾਂਤ ਹੋ ਜਾਣਾ, ਉਧਰ ਧਿਆਨ ਟਿਕ ਜਾਣਾ। ਇੱਕਦਮ ਨਹੀਂ ਧਿਆਨ ਟਿਕਦਾ ਵੀ ਅੱਜ ਹੀ ਆਪਾਂ ਬੈਠੇ ਆ, ਅੱਜ ਹੀ ਆਪਣਾ ਧਿਆਨ ਲੱਗ ਗਿਆ, ਨਹੀਂ, ਸਮਾਂ ਲੱਗਦਾ। ਹਾਂ, ਹੌਲੀ ਹੌਲੀ ਧਿਆਨ ਲੱਗ ਜਾਣਾ।
ਚਲੋ।
ਬਾਕੀ ਜੌਬ ਵੀ ਮਿਲ ਜਾਣੀ ਹੈ, ਕੋਈ ਵੱਡੀ ਗੱਲ ਨਹੀਂ। ਜਾਪ ਨਾ ਛੱਡਿਓ, ਜਾਪ ਕਰੀ ਚੱਲੋ।
ਚਲੋ ਬੇਟਾ, ਚਲੋ ਬਾਹਰ।
ਜਿਹੜਾ ਤੁਹਾਨੂੰ ਜਾਪ ਦੱਸਿਆ ਉਹ ਜਾਪ ਕਰੋ ਤੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਨਾ ਅਰਦਾਸ ਕਰਕੇ ਜਾਓ, ਮਹਾਰਾਜ ਤੁਹਾਡੇ ਦਰ ਤੇ ਆਏ ਆ, ਮੈਨੂੰ ਨੌਕਰੀ ਦੁਬਾਰਾ ਮਿਲ ਜੇ, ਕਰੋ।